ਅੱਜ ਕੱਲ੍ਹ ਦੇ ਆਸ਼ਿਕ ਹੀਰ ਰਾਂਝਾ, ਮਿਰਜ਼ਾ ਸਾਹਿਬਾ, ਸੱਸੀ ਪੁੰਨੂ ਦੇ ਪਿਆਰ ਦੇ ਕਿੱਸੇ ਦੀਆਂ ਗੱਲਾਂ ਕਰਦੇ ਨੇ, ਪਰ ਉਹਨਾਂ ਦੇ ਅੰਦਰ ਕਿਵੇਂ ਦਾ ਪਿਆਰ ਆ, ਉਸ ਦਾ ਤੁਹਾਨੂੰ ਅਸੀਂ ਅਜਿਹਾ ਖੌਫਨਾਕ ਮਾਮਲਾ ਦੱਸਣ ਜਾ ਰਹੇ ਹਾਂ ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਸਕਰੀਨ ਦੇ ਉੱਤੇ ਜਿਹੜੇ ਮੁੰਡੇ ਦੀ ਫੋਟੋ ਤੁਸੀਂ ਦੇਖ ਰਹੇ ਹੋ, ਇਹ ਮੁੰਡਾ ਹੁਣ ਇਸ ਦੁਨੀਆ ਦੇ ਵਿੱਚ ਨਹੀਂ। ਇਸ ਦੀ ਮੌਤ ਦਾ ਕਾਰਨ ਇਸ ਦੀ ਮਸ਼ੂਕ ਰਹੀ ਹੈ। ਜੀ ਹਾਂ, ਦੱਸ ਦਈਏ ਕਿ 4 ਸਾਲਾਂ ਤੋਂ ਰਿਸ਼ਤੇ ਵਿੱਚ ਰਹਿ ਰਹੇ ਇੱਕ ਜੋੜੇ ਦੀ ਕਹਾਣੀ ਦੁਖਾਂਤ ਦੇ ਵਿੱਚ ਖਤਮ ਹੋ ਗਈ ਹੈ। ਜਾਣਕਾਰੀ ਮੁਤਾਬਿਕ ਜਦੋਂ ਮੁੰਡੇ ਦੇ ਘਰ ਵਾਲਿਆਂ ਨੇ ਵਿਆਹ ਦੀ ਗੱਲ ਕੁੜੀ ਦੇ ਪਰਿਵਾਰ ਦੇ ਨਾਲ ਕੀਤੀ ਤਾਂ ਉਹਨਾਂ ਨੇ ਸਪਸ਼ਟ ਕਹਿ ਦਿੱਤਾ ਕਿ ਕੁੜੀ ਤਾਂ ਵਿਦੇਸ਼ ਜਾ ਰਹੀ ਹੈ ਤੇ ਉਹ ਮੁੰਡੇ ਨਾਲ ਵਿਆਹ ਨਹੀਂ ਕਰਵਾਵੇਗੀ। ਇਹ ਗੱਲ ਸੁਣ ਕੇ ਪ੍ਰੇਮੀ ਸਹਿ ਨਾ ਸਕਿਆ ਤੇ ਉਸਨੇ ਉਹ ਕਰ ਲਿਆ ਜੋ ਉਸ ਨੂੰ ਕਦੇ ਵੀ ਕਰਨਾ ਨਹੀਂ ਚਾਹੀਦਾ ਸੀ।
ਗੱਲਬਾਤ ਸਰ, ਮੇਰਾ ਛੋਟਾ ਭਰਾ ਸੀ, ਮੈਂ ਬੱਚਿਆਂ ਨੂੰ ਪਾਲਿਆ ਸੀ, ਕਰਿਆ ਕੁੜੀ ਦੇ ਚੱਕਰ ਦੇ ਵਿੱਚ।
ਕਿੰਨੇ ਸਾਲਾਂ ਦਾ ਮੁੰਡਾ?
ਇਹ 25 ਸਾਲ ਦਾ ਸਰ ਮੁੰਡਾ ਜੀ।
ਕੀ ਕਾਹਦੀ ਗੱਲੋਂ ਸੁਸਾਈਡ ਕੀਤਾ?
ਗੱਲ ਇਹ ਕਿ ਸਰ 4 ਸਾਲ ਹੋ ਗਏ ਕੁੜੀ ਨੂੰ ਰਿਲੇਸ਼ਨ ਵਿੱਚ ਰਹਿੰਦੇ ਨੂੰ, ਗੱਲਾਂ ਬਾਤਾਂ ਕਰਦੇ ਸੀ, ਇਕੱਠੇ ਆਉਂਦੇ ਸੀ, ਇਕੱਠੇ ਜਾਂਦੇ ਸੀ, ਕਦੀ ਪਜੇਰੀਆ ਕਦੀ ਕਿਤੇ ਆਰਾ ਵਰਾ ਘੁੰਮਦੇ ਸੀ। ਤੇ ਕੁੜੀ ਨੇ ਪਹਿਲਾਂ 15 ਤਰੀਕ ਨੂੰ ਕੁੜੀ ਦਾ ਬਰਥਡੇ ਸੀ, ਉਹ ਸੈਲੀਬ੍ਰੇਟ ਕੀਤਾ, ਉਦੋਂ ਨਾਲ ਆਉਂਦੀ ਰਹੀ ਜਾਂਦੀ ਰਹੀ। ਤੇ 2-3 ਦਿਨਾਂ ਦੇ ਵਿੱਚ ਉਹਨੇ ਕਹਿਤਾ ਕਿ ਮੇਰੀ ਬਾਹਰ ਦੀ, ਕਿ ਮੈਂ ਬਾਹਰ ਜਾਣਾ ਚਾਹੁੰਦੀ ਹਾਂ, ਤੇਰੇ ਨਾਲ ਮੇਰਾ ਕੋਈ ਫਿਊਚਰ ਨਹੀਂ ਹੈਗਾ। ਤੇ ਇਹਨੂੰ ਜਵਾਬ ਦਿੱਤਾ, ਜਦ ਕਿ ਅਸੀਂ ਸਾਰੇ ਘਰਾਂ ਨਾਲ ਗੱਲ ਕੀਤੀ ਸੀ, ਅਸੀਂ ਤੇਰੇ ਰਿਸ਼ਤੇ ਵੱਲੋਂ ਕਰਦੇ ਹਾਂ ਗੱਲ, ਇੱਦਾਂ ਉੱਦਾਂ ਸਾਰੀ ਕੀਤੀ ਹੈ। ਤੇ ਕੁੜੀ ਨੇ ਪਤਾ ਨਹੀਂ ਇਹਨੂੰ 100 ਵਾਰ ਪਤਾ ਨਹੀਂ ਕੀ ਕੁੜੀ ਨੂੰ ਫੋਨ ਕੀਤਾ, ਕੁੜੀ ਨੇ ਕੀ ਗਲਤ ਮਲਤ ਨੂੰ ਕਿਹਾ, ਇਹਨੇ ਸ਼ਦਾਈ ਨੇ ਸਾਡੇ ਭਰਾ ਨੇ ਦਵਾਈ ਪੀ ਲਈ ਸੀ ਸਰ।
ਕੋਈ ਰਿਸ਼ਤੇ ਦੀ ਵੀ ਗੱਲ ਹੁੰਦੀ ਪਈ ਸੀ ਕਿ
ਸਰ ਘਰ ਸਾਡੇ ਚੱਲਦੀ ਪਈ ਸੀ ਗੱਲ ਸਾਰੀ।
ਹਾਂ, ਤੇ ਕੁੜੀ ਵੱਲੋਂ ਨਾ ਕੀਤੀ?
ਕੁੜੀ ਦੇ ਘਰ ਜਦੋਂ ਜਾਣ ਲੱਗੇ ਸੀ ਤੇ ਕੁੜੀ ਨੇ ਉਲਟ ਕਿਹਾ ਕਿ ਜੇ ਮੇਰੇ ਘਰ ਹੋਗੇ ਤੇ ਮੈਂ ਉਲਟ ਵੀ ਕਰ ਸਕਦੀ ਤੁਹਾਡੇ ਤੇ ਵੀ, ਮੈਂ ਤੁਹਾਨੂੰ ਫਾਲਤੂ ਵੀ ਗੱਲ ਕੋਈ ਗੱਲ ਵੀ ਕਰ ਸਕਦੀ, ਕੋਈ ਉਲਟ ਸੁਲਟ ਵੀ ਬੋਲ ਸਕਦੀ ਹੈ।
ਕਿੰਨੀ ਦੇਰ ਗੱਲ ਚੱਲੀ?
ਤੇ ਭਾਜੀ 4 ਸਾਲ ਹੋ ਗਏ ਰਿਲੇਸ਼ਨ ਦੇ ਵਿੱਚ ਕੁੜੀ ਦੇ।
ਕਿਸ ਤਰ੍ਹਾਂ ਗੱਲਬਾਤ ਚੱਲੀ, ਕੋਈ ਪਤਾ ਲੱਗ?
ਸਰ ਇੱਦਾਂ ਹੀ ਕਿ ਜਿੱਦਾਂ ਸਕੂਲ ਪੜ੍ਹਦੀ ਸੀ ਉਹਦਾ ਆਉਣ ਜਾਂਦਾ ਸੀ, ਇਹ ਵੀ ਉਹ ਵੀ ਜਾਂਦਾ ਸੀ, ਆਉਂਦੇ ਜਾਂਦੇ ਨੰਬਰ ਦਿੱਤੇ ਗਏ, ਨੰਬਰਾਂ ਤੋਂ ਬਾਅਦ ਆਈਡੀਆਂ ਜੋ ਵੀ ਜਿੱਥੇ ਵੀ ਉਹ ਕੰਮ ਚੱਲਦਾ ਰਿਹਾ ਸਰ। ਅੱਜ ਕੇ ਸਰ।
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ?
ਸਰ ਪੁਲਿਸ ਸਾਡਾ ਕੋਈ ਸਾਥ ਨਹੀਂ ਦੇ।
ਅੱਛਾ, ਪੁਲਿਸ ਵਾਲੇ ਤੁਹਾਡਾ ਸਾਥ ਪੁਲਿਸ ਕੀ ਸਮਝ ਉਹਨਾਂ ਦਾ ਸਾਥ ਦਿੱਤੇ ਜਾਣ?
ਕੋਈ ਨਹੀਂ ਸਰ, ਕੁਛ ਨਹੀਂ ਕੀਤਾ ਪੁਲਿਸ ਵਾਲੇ। ਦਿੰਦੀ ਸਰ, ਦਿੰਦੀ, ਕਿਉਂਕਿ ਜਦੋਂ ਸਾਡੀ ਸੁਣੀ ਨਹੀਂ ਗਈ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਅਸੀਂ ਕੀ ਕਹਿ ਸਕਦੇ ਹਾਂ।
ਤਾਈਓ ਅਗਲੇ ਨੇ ਇਹ ਕਦਮ ਚੁੱਕਿਆ ਜੀ।
ਕਿੰਨੀ ਏਜ ਸੀਗੀ ਤੁਹਾਡੇ ਕੋਲ?
ਮੇਰੀ ਸਰ 25-26 ਸਾਲ ਉਮਰ ਹੋਈ।
ਤੇ ਲੜਕੀ ਦੀ ਕਿੰਨੀ?
ਲੜਕੀ ਦੀ ਸਰ ਕਨਫਰਮ ਨਹੀਂ ਪਤਾ, 20-22 ਸਾਲ ਇਨਸਾਫ ਚਾਹੀਦਾ ਸਰ ਨੂੰ।
ਹੁਣ ਮੰਗ ਕੀ ਕਰਦੇ ਹੋ? ਪੁਲਿਸ ਨੇ FIR ਦਰਜ ਕਰ ਦਿੱਤੀ?
ਕੀਤੀ ਸਰ, ਪਰ ਇੱਦਾਂ ਦੀ ਕਾਰਵਾਈ ਨਹੀਂ ਹੋਈ। ਕਾਰਵਾਈ
ਲੜਕੇ ਨੇ ਕੀ ਖਾਧਾ ਸੀ, ਕਿਸ ਕਰਕੇ, ਕਿਸ ਤਰ੍ਹਾਂ?
ਕੋਈ ਦਵਾਈ ਖਾਧੀ ਮਿਲੀ, ਕੋਈ ਜ਼ਹਿਰੀਲੀ ਦਵਾਈ ਖਾਧੀ।
ਕਿਹਾ ਵੀ ਇਹ ਕੁਝ ਲਿਖਿਆ
ਪਤਾ ਨਹੀਂ ਸਰ, ਮੈਂ ਵੇਖੀ ਨਹੀਂ, FIR ਨਹੀਂ ਵੇਖੀ।
ਉੱਥੇ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ।
ਤੇ ਇਹਨਾਂ ਦੇ ਆਪਸ ਵਿੱਚ 3-4 ਸਾਲ ਤੋਂ ਕੋਈ ਆਪਸ ਵਿੱਚ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋਈ ਹੈ ਤੇ ਇਸੇ ਗੱਲੋਂ ਇਹਨਾਂ ਲੜਕੇ ਨੇ ਕੋਈ ਜ਼ਹਿਰੀਲੀ ਚੀਜ਼ ਖਾ ਲਈ ਤੇ ਲੜਕੇ ਦੇ ਭਰਾ ਦੇ ਬਿਆਨਾਂ ਤੇ ਪਰਚਾ ਦਰਜ ਕਰਤਾ ਤੇ ਅੱਜ ਪੋਸਟਮਾਰਟਮ ਕਰਵਾ ਰਹੇ ਆ। ਗਾਂਹ ਜੋ ਵੀ ਤਫਤੀਸ਼ ਆਉਂਦਾ ਵਾ, ਉਹ ਤੁਹਾਨੂੰ ਫਿਰ ਦੁਬਾਰਾ ਦੱਸਿਆ ਜਾਏਗਾ।
ਸਰ, ਕਿਹੜੀ ਧਾਰਾ ਲਗਾਈ ਹੈ?
ਇਹ 100 108 BNS। ਹਾਂਜੀ।
ਸਰ, ਇਨਕੁਆਇਰੀ ਦਾ ਕੀ ਪਤਾ ਲੱਗਾ ਜੀ ਹੁਣ ਤੱਕ?
ਇਨਕੁਆਇਰੀ ਵੇਖੋ ਜੀ, ਇਹ ਤੇ ਤਫਤੀਸ਼ ਦਾ ਪਾਰਟ ਹੈ ਜੇ ਤੇ ਆ ਪੋਸਟਮਾਰਟਮ ਕਰਵਾ ਰਹੇ ਹਾਂ, ਪਰਚਾ ਦੇ ਕੇ ਪੋਸਟਮਾਰਟਮ ਕਰਵਾ ਰਹੇ ਹਾਂ। ਹਾਂਜੀ, ਜੋ ਵੀ ਅੱਗੇ ਸਾਹਮਣੇ ਆਏਗਾ।
ਮੁੱਢਲੀ ਸਟੇਜ 'ਚ ਕੀ ਪਤਾ ਲੱਗਾ ਜੀ ਕਿ ਇਨਫੋਰਮੇਸ਼ਨ ਤੁਹਾਨੂੰ ਕੀ ਮਿਲੀ ਹੈ, ਕਿਸ ਤਰ੍ਹਾਂ, ਕੀ
ਸਰ, ਪਰਿਵਾਰ
ਕਾਰਨ ਕੀ ਰਿਹਾ ਜੀ?
ਕਾਰਨ ਉਹਨੇ ਸੁਸਾਈਡ?
ਕਾਰਨ ਉਹ ਪ੍ਰੇਮ ਸੰਬੰਧ ਸੀ ਜੀ ਆਪਸ ਵਿੱਚ ਇਹਨਾਂ ਦੇ, ਲੜਕੀ ਲੜਕੀ ਦੇ ਕੋਈ ਇਹਨਾਂ ਦੀ ਆਪਸ ਵਿੱਚ ਕੋਈ ਗੱਲਬਾਤ ਹੋਈ, ਉਹਨੇ ਭਰਾ ਨੇ ਉਹਨਾਂ ਨੂੰ ਦੱਸਿਆ ਤੇ ਉਹਦੇ ਭਰਾ ਦੇ ਬਿਆਨਾਂ ਦੇ ਪਰਚਾ ਦਰਜ ਕਰ ਦਿੱਤਾ ਜੀ।
ਹੂੰ ਹੂੰ।
ਅੱਜ ਦੇ ਜ਼ਮਾਨੇ ਦੇ ਵਿੱਚ ਪਿਆਰ ਮੁਹੱਬਤ ਦੀਆਂ ਗੱਲਾਂ ਸਿਰਫ ਗੱਲਾਂ ਹੀ ਰਹਿ ਗਈਆਂ ਨੇ। ਸਿਰੇ ਕੌਣ ਚੜਾਉਂਦਾ, ਇਹ ਤਾਂ ਕੋਈ ਟਾਵਾਂ ਟਾਵਾਂ ਹੀ ਹੁੰਦਾ, ਪਰ ਅਜਿਹੇ ਇਸ਼ਕ ਦੇ ਵਿੱਚ ਪਏ ਮੁੰਡੇ ਕੁੜੀਆਂ ਕਈ ਵਾਰ ਅਜਿਹਾ ਕਦਮ ਚੁੱਕ ਲੈਂਦੇ ਨੇ ਕਿ ਮਾਪੇ ਸਾਰੀ ਉਮਰ ਰੋਂਦੇ ਕੁਰਲਾਉਂਦੇ ਰਹਿ ਜਾਂਦੇ ਨੇ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।